ਚਲੋ ਮੈਂ ਕੰਕਲੂਡ ਕਰ ਦਿੰਦਾ। ਦੇਖੋ, ਅਹ, ਧਿਆਨ ਨਾਲ ਸੁਣ ਲਓ ਬੇਟਾ, ਅਹ, ਤੁਹਾਡੇ ਫਾਇਦੇ ਦੀ ਗੱਲ ਹੀ ਕਰਾਂਗੇ। ਅਹ, ਮੈਂ ਜਿੱਥੋਂ ਤੱਕ ਦੇਖਿਆ ਹੈ ਕਿ ਜੇ ਆਨਲਾਈਨ ਸਟੱਡੀ, ਜਿਵੇਂ ਇਹਨਾਂ ਨੇ ਦੱਸਿਆ ਕਿ ਪੇਪਰ ਕਿਵੇਂ ਕੀਤੇ ਗਏ, ਇਸ ਦੀ ਬਜਾਏ ਅਗਰ ਵਧੀਆ ਹੁੰਦਾ ਕਿ ਐਵੇਂ ਹੀ ਪਾਸ ਕਰ ਦਿੱਤਾ ਜਾਂਦਾ। ਪੇਪਰ ਵੀ ਤਾਂ ਵੇਖ ਕੇ ਹੀ ਕੀਤੇ ਆ ਤੁਸੀਂ। ਉਹਦੀ ਬਜਾਏ ਉਹਦੇ ਨਾਲ ਨੁਕਸਾਨ ਸਭ ਤੋਂ ਵੱਡਾ ਕੀ ਹੋਇਆ ਕਿ ਅੱਜ ਛੋਟੇ ਤੋਂ ਛੋਟਾ ਬੱਚਾ ਵੀ ਜਿਹੜਾ ਮੋਬਾਈਲ ਲੈ ਕੇ, ਮਾਂ ਜੇ ਰੋਟੀ ਖਵਾਉਣ ਲੱਗਦੀ ਹੈ ਤਾਂ ਉਹਨੂੰ ਮੋਬਾਈਲ ਫੜਾ ਦਿੰਦੀ ਵੀ ਰੋਟੀ ਖਾ ਲਵੇ, ਨਹੀਂ ਤਾਂ ਇਹਨੇ ਮੋਬਾਈਲ ਰੋਟੀ ਨਹੀਂ ਖਾਣੀ ਮੋਬਾਈਲ ਤੋਂ। ਮੋਬਾਈਲ ਦੀ ਆਦਤ ਲੱਤ ਜਿਹੜੀ ਹੈ ਉਹ ਅਸੀਂ ਆਪ ਹੀ ਲਾਈ ਹੈ। ਕਿਤੇ ਨਾ ਕਿਤੇ ਸਕੂਲ ਵੀ ਉਹਦੇ ਲਈ ਜ਼ਿੰਮੇਵਾਰ ਹੈ ਤੇ ਕਿਤੇ ਨਾ ਕਿਤੇ ਮਾਂ ਵੀ ਜ਼ਿੰਮੇਵਾਰ ਹੈ, ਮਾਂ ਬਾਪ ਵੀ ਜ਼ਿੰਮੇਵਾਰ ਹੈ। ਇਹਦੀ ਸਭ ਤੋਂ ਵੱਡਾ ਨੁਕਸਾਨ ਆਨਲਾਈਨ ਸਟੱਡੀਜ਼ ਦਾ ਇਹ ਸਭ ਤੋਂ ਵੱਡਾ ਨੁਕਸਾਨ ਇਹ ਹੋਇਆ ਕਿ ਅਸੀਂ ਜਿਹੜੇ ਆ ਬੱਚਿਆਂ ਨੂੰ, ਉਹ ਬੱਚਿਆਂ ਤੋਂ ਉਹਨਾਂ ਦਾ ਬਚਪਨਾ ਖੋਹ ਲਿਆ, ਉਹਨਾਂ ਦੇ ਹੱਥ ਵਿੱਚ ਮੋਬਾਈਲ ਦੇ ਦਿੱਤਾ। ਉਹ ਚੀਜ਼ਾਂ ਤੁਸੀਂ ਵੇਖ ਲਈਆਂ ਜਿਹੜੀਆਂ ਤੁਹਾਡੀ ਹਜੇ ਉਮਰ ਨਹੀਂ ਹੈਗੀ ਵੇਖਣ ਵਾਲੀ, ਉਹ ਚੀਜ਼ਾਂ ਤੁਸੀਂ ਉਹ ਮੋਬਾਈਲ ਦੇ ਥਰੂ ਵੇਖ ਲਈਆਂ। ਠੀਕ ਹੈ, ਤੁਹਾਡਾ ਬਚਪਨਾ ਖੋਹਣ ਦੇ ਦੇ ਬਰਾਬਰ ਹੈ, ਜੋ ਕਿ ਇੱਕ ਗਲਤ ਚੀਜ਼ ਹੋਈ। ਤੁਹਾਡਾ ਬਚਪਨ ਨਾ ਬਹੁਤ ਵਧੀਆ ਚੀਜ਼ ਹੁੰਦੀ ਹੈ, ਬਚਪਨੇ ਵਿੱਚ ਬਚਪਨਾ ਰਹਿਣਾ ਚਾਹੀਦਾ, ਪਰ ਉਹ ਚੀਜ਼ ਖੋਹ ਲਈ ਗਈ। ਇੱਕ ਇਹ ਤਾਂ ਹੈਗਾ ਨੈਗੇਟਿਵ ਪੱਖ, ਪਲੱਸ ਇਹਦਾ ਜਿਹੜਾ ਪੋਜ਼ਿਟਿਵ ਪੁਆਇੰਟ ਕੀ ਹੈਗਾ ਕਿ ਮੰਨ ਲਓ ਕਿ ਆਹ ਦੀ ਐਗਜ਼ਾਮਪਲ ਹੀ ਦੇਣਾ, ਮੈਂ ਚੰਡੀਗੜ੍ਹ ਜਾ ਕੇ ਪੜ੍ਹਨਾ ਚਾਹੁੰਦਾ, ਠੀਕ ਹੈ, ਮੇਰੇ ਕੋਲ ਰਿਸੋਰਸ ਘੱਟ ਹੈ, ਮੈਂ ਉੱਥੇ ਜਾ ਕੇ ਰਹਿ ਨਹੀਂ ਸਕਦਾ, ਕੱਪੜੇ ਨਹੀਂ ਧੋ ਸਕਦਾ, ਮੈਨੂੰ ਫਿਰ ਕਿਉਂਕਿ ਇਕੱਲੇ ਨੂੰ ਰਹਿਣਾ ਪਊਗਾ, ਪਰਿਵਾਰ ਛੱਡ ਕੇ ਜਾਣਾ ਪਊਗਾ, ਮੰਮੀ ਡੈਡੀ ਨੂੰ ਛੱਡ ਕੇ ਜਾਣਾ ਪਊਗਾ, ਤੇ ਮੈਂ ਪਰਿਵਾਰ ਨੂੰ ਛੱਡ ਕੇ ਨਹੀਂ ਜਾ ਸਕਦਾ। ਰੋਟੀ ਉੱਥੇ ਹੋਸਟਲਾਂ 'ਚ ਕਿਹੋ ਜਿਹੀ ਮਿਲਦੀ ਹੈ ਉਹ ਤੁਹਾਨੂੰ ਪਤਾ ਹੀ ਹੈ, ਪੀਜੀ 'ਚ ਕਿਹੋ ਜਿਹੀ ਮਿਲਦੀ ਹੈ ਉਹ ਵੀ ਤੁਹਾਨੂੰ ਪਤਾ ਹੀ ਹੈ ਕਿ ਮੈਂ ਉਹ ਛੱਡ ਕੇ ਨਹੀਂ ਜਾ ਸਕਦਾ। ਉਹਦਾ ਇੱਕ ਬੈਟਰ ਆਪਸ਼ਨ ਕੀ ਹੋਏਗਾ ਕਿ ਮੈਂ ਆਨਲਾਈਨ ਬੈਚ ਲੈ ਲਵਾਂ। ਜਿਵੇਂ ਉਹ ਛੋਟੇ ਵੀਰ ਨੇ ਕਿਹਾ ਵੀ ਬਹੁਤ ਵਧੀਆ ਕਿਹਾ ਵੀ ਆਨਲਾਈਨ ਸਟੱਡੀ ਦੇ ਉਹਦਾ ਵੀ ਬੈਨੀਫਿਟ ਹੈ। ਮਤਲਬ ਹਰੇਕ ਚੀਜ਼ ਜਿਹੜੀ ਹੁੰਦੀ ਹੈ ਉਹਦੇ ਦੋ ਪੱਖ ਹੁੰਦੇ ਆ।